ਜਾਫੀ ਵਾਲੇ।
ਕੁਝ ਗੜਬੜ ਲੱਗਦੀ ਹੈ। ਤਾਂ ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਜਿਵੇਂ ਕਿ ਤੁਸੀਂ ਦੇਖ ਹੀ ਲਿਆ ਕਿ ਕੀ ਕੁਝ ਹੋ ਗਿਆ ਹੈ ਇੱਥੇ। ਆਹ ਸਬਜ਼ੀ ਲੱਗੀ ਹੋਈ ਆ, ਉਹ ਦੇਖੋ ਛੇ ਫੁੱਟ ਦੀ ਹੋ ਗਈ ਡੇਕ। ਤੇ ਆਹ ਕੀ ਚੀਜ਼ ਓਏ? ਤੇ ਗਾਇਸ, ਇਹ ਮਿਰਚਾਂ ਲੱਗੀਆਂ ਹੋਈਆਂ। ਉੱਥੇ ਆਪਾਂ ਨਹਾਤੇ ਸੀਗੇ ਗਾਇਸ। ਤੇ ਆ ਵੀ ਕੋਈ ਚੀਜ਼ ਲੱਗੀ ਹੋਈ ਹੈ ਗਾਇਸ, ਇਹ ਸ਼ਾਇਦ ਅੰਬ ਆ ਗਾਇਸ। ਇਹ ਆਪਣੇ ਆਪ ਹੀ ਉੱਠ ਖੜਿਆ ਗਾਇਸ, ਕੁਦਰਤੀ ਆਪਣੇ ਆਪ ਹੀ ਉੱਠ ਖੜਿਆ। ਤੇ ਆਹ ਆਪਾਂ ਆੜੂ ਲਾਏ ਸੀਗੇ ਗਾਇਸ, ਇਹ ਵੀ ਹੋ ਗਿਆ ਚਾਰ ਕੁ ਫੁੱਟ ਦਾ ਹੋ ਗਿਆ, ਸਾਢੇ ਚਾਰ ਫੁੱਟ ਦਾ ਹੋ ਗਿਆ ਗਾਇਸ। ਬਾਕੀ ਆਪਣੀ ਇੱਕ ਇੱਥੇ ਸੀਗੀ ਆਪਣੀ ਤੁਲਸੀ ਸੀ, ਤੁਲਸੀ ਵੱਢ ਹੋ ਗਈ ਸੀਗੀ ਗਾਇਸ, ਤੁਲਸੀ ਵੱਢ ਹੋ ਗਈ ਸੀਗੀ। ਤੇ ਹੁਣ ਆਪਣੇ ਰਹਿ ਗਏ ਭਿੰਡੀਆਂ ਦੇ ਬੂਟੇ ਰਹਿ ਗਏ ਇਕੱਲੇ ਬਸ। ਤੇ ਮੌਸਮ ਵੀ ਔਸਮ ਹੋਇਆ ਵਾ ਗਾਇਸ, ਮੌਸਮ ਪੂਰਾ ਮੌਸਮ ਪੂਰਾ ਮੌਸਮ ਪੂਰਾ ਬਾਈ ਜੈਸ ਹੋਇਆ ਵਾ। ਚਲੋ ਗਾਇਸ, ਹੁਣ ਆਪਾਂ ਦੁਕਾਨ ਤੇ ਚੱਲਦੇ ਆਂ। ਚੰਗਾ ਬਈ, ਦੁਕਾਨ ਤੇ ਚੱਲਦੇ ਆਂ ਗਾਇਸ। ਗਾਇਸ, क्या बनाने लगे हैं गाइस? मैगी बनाने लगे हैं गाइस, मैगी जो कि बहुत ही स्वादिष्ट होती है गाइस। ਭੋਰਨੇ ਨੇ ਤਾਂ ਅਸੀਂ ਬਹੁਤ ਭੋਰ ਦੀ ਆ, ਪਰ ਹਜੇ ਹਜੇ ਰੱਖੀ ਆ, ਹਜੇ ਹੌਲੀ ਹੌਲੀ ਉਬਲੂਗੀ। ਬਾਕੀ ਤੁਹਾਨੂੰ ਦਿਖਾਈ ਜਾਂਦੇ ਆ ਗਾਇਸ। ਚੈਨਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਐਕਸ਼ਨ ਉਕਸ਼ਨ ਜੇ ਤਾਂ ਆਪਣੇ ਆਪ ਹੀ ਹੋ ਜਾਂਦੇ ਆ, ਲੋੜ ਹੀ ਨਹੀਂ ਪੈਂਦੀ ਕਰਨੇ ਨੂੰ। ਐਕਸ਼ਨ ਉਕਸ਼ਨ ਹੀ ਕੀਤੇ ਸਾਰੀ ਜ਼ਿੰਦਗੀ ਅਸੀਂ। ਹਾਏ, ਪਰ ਗਾਇਸ, ਥੋੜੀ ਸਿਹਤ ਜੀ ਖਰਾਬ ਹੋ ਗਈ ਉੱਥੋਂ ਆਣ ਕੇ। ਚਲੋ ਗਾਇਸ, ਮਿਲਦੇ ਆ, ਮੈਗੀ ਖਾਈਏ ਹੁਣ। ਚੰਗਾ ਏ। ਤੇ ਗਾਇਸ, ਸਾਡੇ ਘਰੇ ਹੋ ਗਈ ਆ ਸਵੇਰ ਤੇ ਅਸੀਂ ਹੁਣ ਕਰਨ ਲੱਗੇ ਆ ਨਾਸ਼ਤਾ, ਜਿਹਨੂੰ ਕਿ ਤੁਸੀਂ ਚੌਕੋਸ ਵੀ ਕਹਿ ਸਕਦੇ ਆ। ਤੇ ਬਹੁਤ ਜ਼ਿਆਦਾ ਸਵਾਦ ਹੁੰਦੇ ਇਹ।
Choco guys.
ਚਲੋ ਗਾਇਸ, ਬਾਕੀ ਤੁਹਾਨੂੰ ਦੁਕਾਨ ਤੇ ਆ ਕੇ ਮਿਲਦੇ ਆ। ਬਾਕੀ ਤੁਹਾਨੂੰ ਦੁਕਾਨ ਤੇ ਆ ਕੇ ਮਿਲਦੇ ਆ। ਚੰਗਾ ਫੇਰ। ਤੇ ਗਾਇਸ, ਆਪਾਂ ਆ ਗਏ ਹੋਏ ਆ।
ਸਾਡਾ ਨਾ ਵਿੱਚ ਆਵੇ ਤੇ ਬੁਲਾਓ ਨਾ।
ਗਾਇਸ, ਮੈਗੀ ਖਾ ਲਓ ਮੈਗੀ।
Guys, Maggi.
ਤੇ ਗਾਇਸ, ਗੌਰਵ ਆ ਗਿਆ ਹੋਇਆ ਹੈ ਤੇ ਹੁਣ ਆਪਾਂ ਵਲੌਗ ਕਰਦੇ ਆ ਐਂਡ। ਤੇ ਗਾਇਸ, ਕੁਝ ਗੜਬੜ ਲੱਗਦੀ ਹੈ ਮੈਨੂੰ।
ਮੈਂ ਮੇਰਾ ਅੰਗੂਠਾ ਮੁੜ ਗਿਆ ਅੱਜ।
ਅੱਛਾ, ਤੇ ਗਾਇਸ, ਗੌਰਵ ਦਾ ਅੰਗੂਠਾ ਮੁੜ ਗਿਆ, ਦਿਖਾਈ ਦਾ ਅੰਗੂਠਾ ਗਾਇਸ ਨਾਲੋਂ ਟੁੱਟ ਗਿਆ ਗਾਇਸ।
ਆਹੋ, ਉਹ ਨਾੜ ਖਿੱਚ ਹੋ ਗਈ ਮੇਰਾ। ਮੈਂ ਰੇਡ ਪਾ ਗਿਆ ਨਾ, ਮੇਰੇ ਅੰਗੂਠਾ ਮਾਰਿਆ ਇਦਾਂ ਪਿੱਛੇ ਪੁੱਸ਼ ਚੰਗੀ ਤਰ੍ਹਾਂ ਖਿੱਚ ਕੇ ਮਾਰੀ, ਮੇਰਾ ਹੱਥ ਨਹੀਂ ਲੱਗਾ, ਅੰਗੂਠਾ ਐ ਹੋ ਗਿਆ। ਮੈਂ
ਤੇ ਗਾਇਸ, ਇਹ ਰੇਡ ਪਾਣ ਗਿਆ ਸੀ ਸਕੂਲੇ, ਕਬੱਡੀ ਖੇਡਦਾ ਨਾ, ਇਹ ਰੇਡ ਪਾਣ ਗਿਆ ਸੀ, ਉੱਥੇ ਇਹਦਾ ਅੰਗੂਠਾ ਮੁੜ ਗਿਆ, ਅੰਗੂਠਾ ਐ ਐ ਪਿੱਛੇ ਨੂੰ ਹੋ ਗਿਆ, ਐਦਾਂ ਪਿੱਛੇ ਨੂੰ ਹੋ ਗਿਆ।
ਮੈਂ ਤਾਂ ਕਿਹਾ ਸੀ ਚੌੜ ਚੌੜ, ਮੈਂ ਕਿਹਾ ਬੰਦਾ ਹਲਕਾ ਲੱਗਾ ਇੱਕ ਸਾਈਡ ਤੇ, ਮੈਂ ਕਿਹਾ ਇਹਨੂੰ ਫੜਦੇ ਅੱਜ।
ਅੱਛਾ ਅੱਛਾ
ਉਹਦੀ ਭੈਣ ਉਹ ਸਾਰੇ ਉਹਦਾ ਜਿਹੜਾ ਨਾ ਮੁੱਢਾ ਸੀਗਾ ਇੱਧਰ ਨੂੰ, ਤੇ ਮੈਂ ਹੱਥ ਮਾਰਨਾ ਪੂਰਾ, ਉਹਨੇ ਮਾੜੇ ਬੈਲੈਂਸ ਦੇ ਕੇ ਤੇ ਮੇਰਾ ਅੰਗੂਠਾ ਲੱਗਾ।
ਅੱਛਾ ਅੱਛਾ। ਤੇ ਗਾਇਸ, ਹੁਣ ਪੰਜ ਸੌ ਦਾ ਮੈਚ ਹੋਵੇ ਤੇ ਅੰਗੂਠਾ ਦੋ ਹਜ਼ਾਰ ਦਾ ਤੜਾ ਕੇ ਆ ਜਾਵੇ ਤੇ ਲਾਸ ਕਿਹਦਾ ਹੋਇਆ ਵਿੱਚ? ਲਾਸ ਤੇਰਾ ਹੈ, ਤੇਰੇ ਮਾਪਿਓ ਦਾ ਹੋਇਆ?
ਮੇਰਾ ਨਾਮ ਬਣਿਆ, ਹਾਂ ਵੀ ਉੱਥੇ ਰੇਡ ਜਿੱਤ ਕੇ ਆਇਆ ਬੰਦਾ।
ਜਿ- ਜਿੱਤੇ
ਲਾਸ ਮੈਚ ਹੋ ਯਾਰ ਹੋਇਆ ਹੀ ਭੈਣ ਚੋ, ਮੀਂਹ ਪੈ ਗਿਆ ਸਾਲਾ, ਉਹ ਗਰਾਊਂਡ ਗਿੱਲੀ ਆ।
ਗਾਇਸ, ਮੈਚ ਮੂਜ ਹੋਇਆ ਨਹੀਂ ਹਾਂ ਜਿੱਤੇ।
ਉਹ ਬਾਬਾ ਹੋਇਆ ਮੇਰਾ ਭਾਰ ਦੇਖ ਕਿੱਥੇ, ਮੇਰਾ ਪਚਾਨਵੇਂ ਸੀਗਾ, ਕਿੱਥੇ ਮੈਂ ਅੱਸੀ ਤੋਂ ਵੀ ਥੱਲੇ ਆ ਗਿਆ, ਅਠੱਤਰ ਹੋ ਗਿਆ ਮੇਰਾ ਭਾਰ।
ਗਾਇਸ, ਭਾਰ ਵੀ ਅਠੱਤਰ ਹੋ ਗਿਆ ਵਾ।
ਅੱਜ ਮੈਨੂੰ ਕਹਿੰਦੇ ਮੇਰੀ ਸਾਰੀ ਸ਼ਰਟ ਗਿੱਲੀ ਪਈ ਸੀ ਭੈਣ ਪਸੀਨੇ ਨਾਲ, ਆ ਗੌਣ ਪਸੀਨਾ ਸੀਗਾ। ਪਤਾ ਕੀ ਹੋਇਆ, ਜਿਹੜੇ ਸੀਗੇ ਉਹ ਰੇਡਰ, ਜਿਹੜੇ ਸੀਗੇ ਜਾਫੀ ਵਾਲੇ, ਜਿਹੜੇ ਸੀਗੇ ਜਾਫੀ ਵਾਲੇ ਨਾ, ਉਹ ਸੀਗੇ ਖੇਡਦੇ ਕੋਈ ਜਿਹੜਾ ਕੋਈ ਪੁਰਾਣਾ, ਮੇਰੀ ਗੱਲ ਸੁਣ, ਗੱਲ ਸੁਣ, ਕੋਈ ਪੁਰਾਣਾ ਪਲੇਅਰ ਹੋਊਗਾ ਕੋਈ, ਪਹਿਲਾਂ ਇੱਥੇ ਸਕੂਲੇ ਖੇਡਦਾ ਸੀਗਾ, ਪੜ੍ਹਦਾ ਵੀ ਸੀਗਾ, ਉਹਦਾ ਵਿਆਹ ਵੀ ਹੋ ਗਿਆ, ਉਹਨੇ ਕਬੱਡੀ ਛੱਡਤੀ ਤੇ ਉਹਨੇ ਆਇਆ ਪਤਾ ਨੀ ਕਿਹੜਾ ਤਰੀਕਾ ਉਹਦਾ, ਮੈਨੂੰ ਅੱਜ ਤਿੰਨ ਚਾਰ ਵਾਰ ਚੱਕ ਕੇ ਮਾਰਿਆ, ਪਛਾਣ ਹੋਇਆ ਮੁੰਡੇ ਨੇ।
ਅੰਗੂਠਾ ਗਾਇਸ ਮੁੜਦਾ ਮੁੜਦਾ ਐ ਵੀ ਨਹੀਂ ਹੁੰਦਾ ਗਾਇਸ। ਅੱਛਾ ਅੱਛਾ, ਤੈਨੂੰ ਟੈਕਨੀਕ ਨਹੀਂ ਨਾ ਪਤਾ ਕਿੱਦਾਂ ਕਿੱਦਾਂ ਦਾ ਕਿੱਦਾਂ ਵੱਜਦਾ, ਉਹ ਤਾਂ ਨਾ ਪਤਾ ਤੈਨੂੰ।
ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਸਿੱਧਾ ਜੇ ਫੜਨਾ ਨਾ, ਕਹਿੰਦਾ ਇੱਕ ਤੇ ਨਿਗਾਹ ਰੱਖ,
ਨਿਗਾਹ ਰੱਖੀ ਨਹੀਂ, ਦੂਏ ਨੇ ਫੜ ਲੈਣਾ।
ਕਹਿੰਦਾ ਕਹਿੰਦਾ ਇਹ ਨਾ ਵੇਖ, ਕਹਿੰਦਾ ਜਦੋਂ ਤੂੰ ਟਾਈਮ ਨੋਟ ਕਰਦਾ ਪੰਜ ਮਿੰਟ ਅੱਗੇ ਟਾਈਮ ਨੋਟ ਕਰ, ਕਿਉਂਕਿ ਪੰਜ ਮਿੰਟ ਤੈਨੂੰ ਆਉਣ ਪਿੱਛੇ ਵਾਪਸ ਵੀ ਲੱਗਣੇ ਹੱਥ ਲਾ ਕੇ।
ਪੰਜ ਮਿੰਟ ਥੋੜਾ ਲੱਗਣੇ, ਦਸ ਸੈਕਿੰਡ ਲੱਗਣੇ ਆ, ਦਸ ਬਾਰਾਂ ਸੈਕਿੰਡ।
ਹਜ ਸੈਕਿੰਡ, ਪੰਜ ਸੈਕਿੰਡ।
ਤੇ ਗਾਇਸ, ਇਹ ਖੇਲਦਾ ਅਨਭੋਲ ਦਿਮਾਗ ਦੇ ਨਾਲ। ਇਹ ਆਪਣੇ ਭਰਾ ਤੋਂ ਨਹੀਂ ਸਿੱਖਿਆ ਲੈਂਦਾ, ਇਹ ਲੈਂਦਾ ਸਕੂਲੇ ਸਰਾਂ ਦੇ, ਜੋ ਕਿ ਜੋ ਕਿ ਦੇਣੀ ਇਹਨਾਂ ਨੇ ਪੁੱਠੀ ਮੱਤ।
ਉਹ ਇਹ ਤੋਂ ਸਿੱਖਿਆ ਨਾ ਲਓ, ਇਹ ਫੁੱਦੂ ਬੰਦਾ। ਭਾਜੀ ਸਕੂਲ ਵਾਲੇ ਵੀ ਬੁਲਾਓ ਦੇ ਨਾ ਪਾਓ।
ਅੱਛਾ ਗਾਇਸ, ਆਪਾਂ ਇਹਨੂੰ ਸਹੀ ਦੱਸਦੇ ਆ ਕਿ ਹਾਂ ਬਈ, ਘਰਦਿਆਂ ਦਾ ਤੇਰਾ ਨੁਕਸਾਨ ਨਾ ਹੋਵੇ ਕੋਈ। ਇੱਕ ਇਹਦੀ ਆਦਤ ਹੈਗੀ ਥੋੜੀ ਜੀ, ਥੋੜੇ ਜਿਹੇ ਕਿ ਜਿਹੜੇ ਰਾਹ ਚ ਆ ਉਹਨਾਂ ਵਾਂਗੂ ਥੋੜੀ ਜਿਹੀ ਇਹਦੀ ਆਦਤ ਆ,
ਬਾਹਰ ਆਓ ਤਾਂ ਲਾ ਦੇ।
ਚੱਕ ਕੇ ਜਿਹੜੇ ਸਮਾਨ ਦੇਖ ਲਿਆ ਉਹ ਲਾ ਲਿਆ, ਐ ਕਿਸੇ ਦਾ ਸਮਾਨ ਥੋੜਾ ਚੱਕੀ ਜਾਂਦਾ।
ਅੱਜ ਮੈਂ ਤੇਰੀ ਉਹ ਲੈ ਕੇ ਆਈ, ਦੇਖੀ ਉਹ ਪਈ ਪਰਕੈਟ
ਲੈ,
ਪੈਸਿਆਂ ਦੀ ਲੈ ਕੇ ਆਉਂ, ਫ੍ਰੀ ਚ ਨਹੀਂ ਲੈਂਦਾ ਜੱਟ।
ਡੇਢ ਲੱਖ ਦੀ ਆ।
ਡੇਢ ਲੱਖ ਦਾ ਥੋੜਾ ਨਾ, ਡੇਢ ਲੱਖ ਦਾ ਦੋ ਸੌ ਤੈਨੂੰ ਦੇਣਾ ਮੈਂ, ਨਾ ਤੇਰੀ ਨਾ ਮੇਰੀ, ਸਿੱਧੀ ਗੱਲ।
ਦੋ ਸੌ ਦੋ ਸੌ ਚੱਲ ਠੀਕ ਆ।
ਆਹੋ ਕੱਲ ਆ ਡੇਢ ਸੌ ਦਊਂਗਾ।
ਆ ਕੰਬੋ ਵਧੀਆ ਆ।
ਮੈਨੂੰ ਆਹ ਸ਼ਰਟ ਵਧੀਆ ਲੱਗੀ,
ਗਾਇਸ ਕੀ ਕਹਿ ਸਕਦੇ ਇਹਨੂੰ,
ਉਹ ਗੁਲਾਬੀ ਲਿਆਂਦੀ, ਇਹਦੇ ਵਿੱਚ ਗੁਲਾਬੀ ਹੀ ਲਿਆਂਦੀ।
ਮੈਂ ਲਿਆਦਾ ਵੇਚਣ ਲਈ, ਇਹ ਚੱਕ ਕੇ ਦੁਕਾਨ ਚੋਂ ਘਰ ਨੂੰ ਲੈ ਜਾਂਦਾ ਪਾਉਣ ਲਈ।
ਮੈਂ ਲੈ ਕੇ ਆ
ਨਹੀਂ ਲੈ ਗਿਆ, ਉੱਦਾਂ ਹੀ ਕਰਨਾ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ।
ਆ ਵੀ ਨਵੀਂ ਲਿਆਂਦੀ,
ਤੇ ਗਾਇਸ ਚੰਗਾ ਵੇ, ਲਾਈਕ ਸ਼ੇਅਰ ਕਮੈਂਟ ਕਰ ਦਿਓ ਵਲੌਗ ਨੂੰ।
ਆ ਵੀ ਨਵੀਂ ਲਿਆਂਦੀ।
ਕਿਹੜੀ ਕਿਹੜੀ ਓਏ?
ਮੈਨੂੰ ਤਾਂ ਚੇਤਾ ਵੀ ਨਹੀਂ ਹੈ।
ਤੇ ਗਾਇਸ ਲਾਈਕ ਸ਼ੇਅਰ ਕਮੈਂਟ ਕਰ ਦਿਓ ਵਲੌਗ ਨੂੰ, ਤੇ ਅੰਗੂਠਾ ਵੀ ਦੱਬ ਦਿਓ, ਅੰਗੂਠਾ ਅੰਗੂਠਾ ਦੱਬ ਦਿਓ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਜਰੂਰ। ਤੇ ਮਿਲਦੇ ਆ ਨਵੇਂ ਵਲੌਗ ਦੇ ਅੰਦਰ। ਤੇ ਗਾਇਸ ਲਾਈਕ ਸ਼ੇਅਰ ਕਮੈਂਟ ਕਰ ਦਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ ਗਾਇਸ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਐਂ ਕਰੋ ਬੋਲ ਕੁਝ।
ਮੰਮੀ ਨੂੰ ਫੋਨ ਕਰੀ, ਮੰਮੀ ਨੂੰ ਫੋਨ ਕਰ।
ਤੇ ਗਾਇਸ ਲਾਈਕ ਸ਼ੇਅਰ ਕਮੈਂਟ ਕਰ ਦਿਓ ਜਰੂਰ।
ਸ਼ੱਕਰ ਪਾਰਾ ਕਰਿਓ ਸ਼ੱਕਰ।
ਸ਼ੱਕਰਪਾਰਾ ਕਰ ਦਿਓ ਗਾਇਸ, ਸ਼ੱਕਰਪਾਰਾ। ਗੌਰਾ ਨੇ ਕਿੱਟ ਚੱਕ ਲਈ, ਹੁਣ ਘਰ ਨੂੰ ਲਿਜਾਣ ਦੀ ਸਰਤ ਦੇ ਵਿੱਚ ਵਾ ਕੇ ਲੈ ਜਾਵਾਂ। ਗਾਇਸ ਇਹ ਪਤਾ ਕਿੱਦਾਂ ਇਹ ਹਾਰਡ ਵਰਕ ਨਹੀਂ ਕਰਦਾ ਗਾਇਸ, ਇਹ ਚਾਹੁੰਦਾ ਲੇਜ਼ੀ ਪੁਣਾ, ਇਹ ਚਾਹੁੰਦਾ ਛੇਤੀ ਮੈਨੂੰ ਦਵਾਈ ਮਿਲ ਜੇ, ਮੈਨੂੰ ਮੂਵ ਲਾ ਲਵਾਂ, ਮੈਂ ਪੱਟੀਆਂ ਲਾ ਲਵਾਂ। ਉਹ ਚੋਰ ਚਲ ਗਿਆ, ਉਹ ਚੋਰਾਂ ਵਾਲੇ ਦਾ ਗੁਣ ਹੀ ਆ ਤੇਰੇ 'ਚ। ਚਲ ਗਿਆ ਗਾਇਸ, ਮਜ਼ਾਕ ਕਰਦੀ ਸੀ ਗਾਇਸ, ਚੋਰ ਤਾਂ ਨਹੀਂ ਹੈਗਾ, ਮੇਰਾ ਭਰਾ ਆ ਉਹਦਾ ਤਾਂ। ਤੇ ਗਾਇਸ ਲੈ ਗਿਆ ਆ ਕਿੱਟ ਚੱਕ ਕੇ, ਵੱਡਾ ਬਣਦਾ ਆਪਣੇ ਆਪ ਨੂੰ ਗਾਇਸ। ਕੋਈ ਨਾ, ਚਲੋ ਗਾਇਸ ਚੱਲਦੇ ਹਾਂ ਆਪਾਂ ਵੀ ਵਲੌਗ ਪਾਉਣਾ, ਘਰੇ ਜਾ ਕੇ ਐਡੀਟਿੰਗ ਕਰਨੀ ਆ। ਚੰਗਾ ਫੇਰ ਗਾਇਸ, ਦੁਕਾਨ ਬਾਹਰੋਂ ਕੁੰਡਾ ਲਾ ਕੇ ਜਾਣਾ ਪੈਣਾ। ਤੇ ਚੰਗਾ ਗਾਇਸ, ਮਿਲਦੇ ਹਾਂ ਅਗਲੇ ਵਲੌਗ ਦੇ ਅੰਦਰ। ਤੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਅੰਦਰ, ਕੁਝ ਨਵਾਂ ਲੈ ਕੇ ਮਿਲਦੇ ਹਾਂ ਗਾਇਸ। ਚੰਗਾ ਫੇਰ।